ਅੱਜ ਮੈਂ ਇੱਕ ਵਾਰ ਫਿਰ ਤੁਹਾਡੇ ਜ਼ਰੀਏ ਵਿਸ਼ਵ 'ਚ ਬੈਠੇ ਲੋਕਾਂ ਨੂੰ ਦਿਖਾਉਣਾ ਚਾਹੁੰਦਾ, ਦੱਸਣਾ ਚਾਹੁੰਦਾ ਕਿ ਜਿਹੜੀਆਂ ਜਿਹੜੀ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਪਾਰਟੀ ਕਹਿੰਦੀ ਸੀ ਅਸੀਂ ਬੜਾ ਵੱਡਾ ਬਦਲਾਵ ਲੈ ਕੇ ਆਵਾਂਗੇ, ਨਾ ਸਿਰਫ ਦੇਸ਼ ਦੀ ਸਿਆਸਤ ਵਿੱਚ ਬਲਕਿ ਨੈਤਿਕ ਕਦਰਾਂ ਕੀਮਤਾਂ ਵਿੱਚ ਸਮਾਜਿਕ ਨਿਆਂ ਦੇਣ ਦਾ ਯਤਨ ਕਰਾਂਗੇ, ਬਹੁਤ ਵੱਡੀਆਂ ਗੱਲਾਂ ਕੀਤੀਆਂ। ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਸਿੰਘ ਮਾਨ ਨੂੰ ਕਿ ਕਟਾਰੂਚੱਕ ਦੇ ਵਿੱਚ ਕਿੱਥੇ ਚਲੇ ਗਈਆਂ ਸਾਰੀਆਂ ਤੁਹਾਡੀ ਕਦਰਾਂ ਕੀਮਤਾਂ? ਇੱਕ ਦਾਗੀ ਮਿਨਿਸਟਰ ਜਿਸ ਦੀਆਂ ਓਬਸੀਨ ਵੀਡੀਓ ਕਲਿੱਪਸ ਜਦੋਂ ਮੈਂ ਪਹਿਲੀ ਮਈ ਨੂੰ ਪੰਜਾਬ ਦੇ ਰਾਜਪਾਲ ਨੂੰ ਦਿੱਤੀਆਂ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਪਹਿਲਾਂ ਇਹਨਾਂ ਨੂੰ ਅੱਛੀ ਤਰ੍ਹਾਂ ਤਸਦੀਕ ਕਰਾਓ ਤੁਸੀਂ, ਉਹਨਾਂ ਨੇ ਫੋਰੈਂਸਿਕ ਲੈਬ ਚੰਡੀਗੜ੍ਹ ਤੋਂ, ਡਾਇਰੈਕਟਰ ਜਨਰਲ ਪੁਲਿਸ ਤੋਂ ਇਹ ਸਾਰੀਆਂ ਗੱਲਾਂ, ਵੀਡੀਓ ਕਲਿੱਪਸ ਜਿਹੜੀਆਂ ਦੋ ਸੀ, ਉਹ ਤਸਦੀਕ ਕਰਾਈਆਂ। ਉੱਥੇ ਉਹ ਪਾਇਆ ਗਿਆ ਕਿ ਇਹ ਵੀਡੀਓ ਕਲਿੱਪਸ ਬਿਲਕੁਲ ਦਰੁਸਤ ਨੇ, ਆਥੈਂਟਿਕ ਨੇ। ਔਰ ਉਸ ਤੋਂ ਬਾਅਦ ਉਹਨਾਂ ਨੇ, ਗਵਰਨਰ ਪੰਜਾਬ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਦੇ ਲਿਖ ਕੇ ਉਹ ਵੀਡੀਓ ਕਲਿੱਪਸ ਭੇਜਤੀਆਂ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਤੁਹਾਨੂੰ। ਅੱਜ ਮੇਰਾ ਖਿਆਲ ਹੈ ਪੰਦਰਾਂ ਦਿਨ ਹੋ ਗਏ ਨੇ ਔਰ ਬੜੇ ਸੀਨੇ ਤਾਣ ਕੇ ਕਟਾਰੂਚੱਕ ਸਾਹਿਬ, ਜਿਨ੍ਹਾਂ ਦਾ ਕਿਰਦਾਰ ਉਸ ਵੀਡੀਓ ਵਿੱਚ ਇੰਨੀ ਬੁਰੀ ਤਰ੍ਹਾਂ ਨੰਗਾ ਹੁੰਦਾ ਵਾ, ਮਤਲਬ ਇੱਕ ਨੌਜਵਾਨ, ਔਰ ਫਿਰ ਇੱਥੇ ਹੀ ਨਹੀਂ ਕਿ ਵੀਡੀਓ ਕਲਿੱਪਸ ਚਲੇ ਗਈਆਂ, ਪੰਜਾਬ ਸਰਕਾਰ ਕੋਲ ਪਹੁੰਚ ਗਈਆਂ। ਪਹਿਲਾਂ ਤਾਂ ਕਹਿੰਦੇ ਰਹੇ ਜੀ ਇੱਥੇ ਸਾਨੂੰ ਪਤਾ ਹੀ ਨਹੀਂ ਜੀ, ਸਾਡੇ ਕੋਲ ਵੀਡੀਓ ਹੀ ਨਹੀਂ ਆਈ ਜੀ। ਜਿਹੜੀ ਵੀਡੀਓ ਦੇਖੀ ਨਹੀਂ ਸੀ ਭਗਵੰਤ ਮਾਨ ਨੇ, ਪਹਿਲਾਂ ਹੀ ਕਹਿਣ ਲੱਗ ਗਿਆ ਜੀ ਸਾਡਾ ਤਾਂ ਮੰਤਰੀ ਨਿਰਦੋਸ਼ ਹੈ। ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜਾ ਉਹ ਨੌਜਵਾਨ ਸੀ ਜਿਹੜਾ ਸੈਕਸ਼ੂਅਲੀ ਐਕਸਪਲੋਇਟ ਹੋ ਰਿਹਾ ਸੀਗਾ ਪਿਛਲੇ ਦਸ ਬਾਰਾਂ ਸਾਲ ਤੋਂ, ਉਹ ਦਿੱਲੀ ਵਿੱਚ ਜਾ ਕੇ ਐਸਸੀ ਕਮਿਸ਼ਨ, ਜਿਹੜਾ ਐਸਸੀ ਐਸਟੀ ਕਮਿਸ਼ਨ ਹੈ, ਉਹਦੇ ਮੂਹਰੇ ਪੇਸ਼ ਹੁੰਦਾ ਵਾ। ਉੱਥੇ ਪੇਸ਼ ਹੋ ਕੇ ਇਹਦੀ ਸਾਰੀ ਕਰਤੂਤ ਦੱਸਦਾ ਕਟਾਰੂਚੱਕ ਦੀ ਕਿ ਕਿਸ ਤਰ੍ਹਾਂ ਇਹ ਮੈਨੂੰ ਕਮਿਊਨਿਸਟ ਦਾ ਜਿਹੜਾ ਸੀਪੀਆਈ ਦਾ ਜਾਂ ਜਿਹੜੀ ਵੀ ਪਾਰਟੀ ਸੀਗਾ, ਇਹਦਾ ਦਫ਼ਤਰ ਸੀ ਗੁਰਦਾਸਪੁਰ, ਉੱਥੇ ਮੈਨੂੰ ਐਲਿਓਰ ਕਰਦਾ ਸੀ, ਮੈਨੂੰ ਸ਼ਰਾਬ ਪਿਲਾਉਂਦਾ ਸੀ, ਮੈਨੂੰ ਲਾਲਚ ਦਿੰਦਾ ਸੀ, ਮੈਨੂੰ ਡਰਾਉਂਦਾ ਸੀਗਾ ਤੇ ਫਿਰ ਮੇਰੇ ਕੋਲੋਂ ਕੰਮ ਗਲਤ ਕਰਾਉਂਦਾ ਸੀਗਾ। ਮਤਲਬ ਇੱਕ I am just appalled. ਦੁਨੀਆ 'ਚ ਬੜੇ ਇਸ ਤਰ੍ਹਾਂ ਦੇ ਸਕੈਂਡਲਸ ਦੇਖੇ ਨੇ, ਪਰ ਇਹਦੇ ਨਾਲੋਂ ਘਟੀਆ ਸਕੈਂਡਲ ਨਹੀਂ ਦੇਖਿਆ ਭਗਵੰਤ ਮਾਨ ਨੂੰ। ਭਗਵੰਤ ਮਾਨ ਨੂੰ ਕਟਾਰੂਚੱਕ ਦਾ ਤੇ ਭਗਵੰਤ ਮਾਨ ਨੂੰ ਇਹ ਵੀ ਕੁਝ ਨਹੀਂ ਗਲਤ ਲੱਗ ਰਿਹਾ ਜੀ। ਅਖੇ ਜੀ ਇਹ ਤਾਂ ਉਹਦੀ ਪਰਸਨਲ ਲਾਈਫ ਆ। No, this is not his personal life. He is a public entity. He is holding a constitutional position. And ਜਿਹੜਾ ਆਦਮੀ ਜਾਂ ਤਾਂ ਹੁੰਦਾ ਨਾ ਕਿ ਜਿਹੜਾ ਇਹ ਵਿਲਿੰਗ ਕੰਸੈਂਸ਼ੂਅਲ ਅਫੇਅਰ ਹੁੰਦਾ ਆਪਸ 'ਚ, ਕਿਸੇ ਔਰਤ ਕਿਸੇ ਬੰਦੇ ਦੇ ਫਰਜ਼ ਕਰੋ ਆਪਸ ਵਿੱਚ ਸਹਿਮਤੀ ਦੇ ਨਾਲ ਤਾਲੁਕਾਤ ਹੈ, ਸਮਾਜਿਕ ਤੌਰ ਤੇ ਉਹ ਵੀ ਗਲਤ ਮੰਨਿਆ ਜਾਂਦਾ। ਪਰ ਇਸ ਕੇਸ ਵਿੱਚ ਤਾਂ ਉਹ ਐਸਸੀ ਕਮਿਸ਼ਨ ਤੇ ਪਹੁੰਚ ਗਿਆ ਕਿ ਇਹਨਾਂ ਬੰਦਿਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਬੜੇ ਸੋਹਣੇ ਦੰਦ ਕੱਢ ਕੇ ਸਾਰੇ ਤੁਰੇ ਫਿਰਦੇ ਨੇ ਬਦਲਾਵ ਪਾਰਟੀ ਵਾਲੇ, ਕੋਈ ਇਧਰੋਂ ਦੰਦ ਕੱਢੀ ਜਾਂਦਾ, ਕੋਈ ਇਧਰੋਂ ਦੰਦ ਕੱਢੀ ਜਾਂਦਾ। ਆਈ ਮੀਨ, ਭਗਵੰਤ ਮਾਨ ਤੇ ਮੈਂ ਹੈਰਾਨ ਆ। ਤੁਸੀਂ ਲੌਜਿਕ ਦੇਖੋ ਇਸ ਬੰਦੇ ਦਾ। That means he is justifying, Bhagwant Mann is justifying ਕਿ ਜੋ ਕਟਾਰੂਚੱਕ ਨੇ ਗੰਦ ਫੈਲਾਇਆ, ਬਦਫੈਲੀ ਕੀਤੀ ਆ, ਮੈਂ ਉਹਦੀ ਸਪੋਰਟ ਕਰਦਾ। ਅਸਲ ਵਿੱਚ ਉਹਦਾ ਸਪੋਰਟਰ ਬਣ ਗਿਆ ਭਗਵੰਤ ਮਾਨ। ਸ਼ਰਮ, ਸ਼ਰਮ, ਸ਼ਰਮ ਆਉਣੀ ਚਾਹੀਦੀ। ਮੈਂ ਤਾਂ ਇਹੀ ਕਹਿਣ ਲਈ ਆਇਆ ਸੀਗਾ। ਤੇ ਹੁਣ ਜਿਹਨਾਂ ਲੋਕਾਂ ਨੇ ਪਹਿਲਾਂ ਮੈਂ ਇਹ ਮਸਲੇ ਨੂੰ ਲਿਆਂਦਾ, ਰਾਜਪਾਲ ਨੂੰ ਮਿਲਿਆ ਪਹਿਲੀ ਤਰੀਕ ਨੂੰ, ਦੋ ਤਰੀਕ ਨੂੰ ਇੱਕ ਪੁਰਾਣੀ ਐਸਡੀਐਮ ਦੀ ਸ਼ਿਕਾਇਤ ਬੋਗਸ, ਉਹਦੇ ਉੱਤੇ ਮੇਰੇ ਜੁਰਮ ਵਾਧਾ ਕਰਕੇ ਤਿੰਨ ਸੌ ਤਰਵੰਜਾ ਲਾਤੀ। ਅੱਗੇ ਖੈਰੇ ਨੂੰ ਭਜਾਓ, ਡਰਾਓ, ਇਹੀ ਤਰੀਕਾ ਨਾ। ਔਰ ਐਸਡੀਐਮ ਦੇ ਕੋਲੋਂ I have I have very authentic record with me, ਮੈਂ ਆਉਣ ਵਾਲੇ ਸਮੇਂ ਤੇ ਦੱਸੂਗਾ ਤੁਹਾਨੂੰ। ਉਹਦੇ ਕੋਲੋਂ ਸ਼ਿਕਾਇਤ ਲਈ ਗਈ ਹੈ ਉਹਦੀ ਬਾਂਹ ਮਰੋੜ ਕੇ, ਐ ਬਾਂਹ ਮਰੋੜ ਕੇ ਕਿ ਦੇ ਇੱਧਰਲੇ ਪਾਸੇ। ਚੀਫ ਸੈਕਟਰੀ ਦੇ ਦਫ਼ਤਰ ਵਿੱਚ ਮੰਗਵਾਈ ਗਈ ਉਹਦੇ ਕੋਲੋਂ ਸ਼ਿਕਾਇਤ ਮੇਰੇ ਖਿਲਾਫ, ਪਰਚਾ ਦਰਜ ਕਰਤਾ, ਮੈਨੂੰ ਐਂਟੀਸਿਪੇਟਰੀ ਬੇਲ ਮਿਲ ਗਈ। ਬਾਰਾਂ ਤਰੀਕ ਨੂੰ, ਨੋਟ ਕਰਨ ਵਾਲੀ ਗੱਲ ਆ, ਤੁਸੀਂ ਹੈਰਾਨ ਹੋਵੋਗੇ, ਬਾਰਾਂ ਤਰੀਕ ਨੂੰ ਮੈਨੂੰ ਐਂਟੀਸਿਪੇਟਰੀ ਬੇਲ ਮਿਲਦੀ ਆ, ਗਿਆਰਾਂ ਨੂੰ ਪਹਿਲਾਂ ਹੀ ਪਰਚਾ ਦਰਜ ਕਰਕੇ ਰੱਖਿਆ ਹੋਇਆ। ਔਰ ਗੁਪਤ, ਇਹ ਗੁਪਤ, ਗੁਪਤਾ ਕਹਤਾ ਮਾਰ ਬੁਰਾ ਲੱਗੂਗਾ, ਗੁਪਤ ਗੁਪਤ ਪਰਚਾ ਦਰਜ ਕਰਕੇ ਮੇਰੇ ਖਿਲਾਫ ਰੱਖਿਆ ਹੋਇਆ ਸੀਗਾ। ਕਿਤੇ ਆਨਲਾਈਨ ਕਪੂਰਥਲਾ ਦੀ ਜਿਹੜੀ ਵੈਬਸਾਈਟ ਬਣਦੀ ਆ, ਉਹਦੇ ਤੇ every F I R is it's mandatory by the law, by the constitution, to up to upload the F I R within twenty-four hours. ਇੱਕ ਹਫਤਾ ਉਸ ਐਫ ਆਈ ਆਰ ਨੂੰ ਗੁਪਤ ਬਣਾ ਕੇ ਰੱਖਿਆ ਇਹਨਾਂ ਬੰਦਿਆਂ ਨੇ। ਦੱਸੋ ਯਾਰ, ਕਿੱਥੋਂ ਦਾ ਕਾਨੂੰਨ ਹੈ, ਕਿਹੜੇ ਬਦਲਾਵ ਤੇ ਕਿਹੜੀਆਂ ਸਰਕਾਰਾਂ, ਇਹਨਾਂ ਦਾ ਰਿਕਾਰਡ ਹੀ ਤੋੜਤਾ ਮਗਰਲੀਆਂ ਦਾ ਵੀ ਬਿਲਕੁਲ ਸਾਰਾ। ਖੈਰ ਚਲੋ, ਵਾਹਿਗੁਰੂ ਦੀ ਕਿਰਪਾ ਦੇ ਨਾਲ, ਲੋਕਾਂ ਦੀਆਂ ਅਰਦਾਸਾਂ ਦੇ ਨਾਲ ਮੈਂ ਉਹ ਵੀ ਐਫ ਆਈ ਆਰ ਲੜੀ। ਮੈਂ ਰਿਣੀ ਹਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦਾ, ਜਿਨ੍ਹਾਂ ਨੇ ਸਾਰੀ ਗੱਲ ਨੂੰ ਅੱਛੀ ਤਰ੍ਹਾਂ ਦੇਖ ਕੇ ਤੇ ਇਹਨਾਂ ਨੂੰ ਤਾੜਿਆ ਔਰ ਇਹਨਾਂ ਨੂੰ ਮੰਨਣਾ ਪਿਆ ਕਿ ਸਾਡੀ ਗੁਪਤ ਐਫ ਆਈ ਆਰ ਪਈ ਆ, ਅਸੀਂ ਅਪਲੋਡ ਵੀ ਨਹੀਂ ਕੀਤੀ, ਗਲਤੀ ਸਵੀਕਾਰ ਕੀਤੀ ਆ। ਔਰ ਉਹ ਵੀ ਤੁਸੀਂ ਹੈਰਾਨ ਹੋਵੋਗੇ, ਹਾਸੋਹੀਣੀ ਗੱਲ ਆ, ਸੈਂਤੀ ਸਾਲ ਪੁਰਾਣਾ ਰਿਕਾਰਡ ਮੇਰੀ ਫੈਮਿਲੀ ਦਾ, ਮੇਰੀ ਫੈਮਿਲੀ ਦਾ, ਔਰ ਇਹਨਾਂ ਨੂੰ ਸ਼ਰਮ ਨਹੀਂ ਆਈ ਭਗਵੰਤ ਮਾਨ ਨੂੰ। ਔਰ ਇਹ ਪਰਸਨਲ ਇੰਟਰਸਟ ਲੈ ਰਿਹਾ ਚੀਫ ਮਿਨਿਸਟਰ, ਪਿੱਛੇ ਕੇਜਰੀਵਾਲ ਵੀ ਲੱਗਾ ਹੋਇਆ, ਦੋਨੋਂ ਲੱਗੇ ਹੋਏ ਨੇ। ਮੇਰੇ ਕੋਲ ਸਾਰੀ ਗੱਲ ਹੈ ਚੰਗੀ ਤਰ੍ਹਾਂ ਨਾਲ, ਕਿਉਂਕਿ ਇਹ ਮੇਰੀਆਂ ਕੰਪਲੇਂਟਸ ਕਿੱਧਰੋਂ ਦੀ ਘੁੰਮ ਕੇ ਜਾ ਰਹੀਆਂ ਦੋਨੋਂ, ਐਸਡੀਐਮ ਦੀ ਵੀ ਤੇ ਮੇਰੀ ਜ਼ਮੀਨ ਦਾ ਮਾਮਲਾ ਵੀ, ਕਿੱਥੋਂ ਘੁੰਮ ਕੇ ਜਾ ਰਹੀਆਂ ਨੇ? ਚੀਫ ਸੈਕਟਰੀ, ਡੀਜੀਪੀ। ਜਦੋਂ ਜਦੋਂ ਚੀਫ ਸੈਕਟਰੀ ਤੋਰਦਾ, ਚੌਵੀ ਘੰਟਿਆਂ 'ਚ ਇੱਥੇ ਐਕਸ਼ਨ ਹੋ ਜਾਂਦਾ। ਭਲਾ ਮੈਂ ਖਿਆਲ ਇੰਗਲੈਂਡ ਦੀ ਪੁਲਿਸ ਵੀ ਇੰਨੀ ਤੇਜ਼ੀ ਨਾਲ ਐਕਟ ਨਹੀਂ ਕਰਦੀ।
ਡੀਜੀਪੀ ਪੇ ਚੀਫ ਸੈਕਟਰੀ ਭੇਜਦਾ ਡੀਜੀਪੀ ਨੂੰ, ਡੀਜੀਪੀ ਭੇਜਦਾ ਆਈਜੀ ਨੂੰ, ਆਈਜੀ ਭੇਜਦਾ ਡੀਆਈਜੀ ਨੂੰ, ਡੀਆਈਜੀ ਭੇਜਦਾ ਐਸਐਸਪੀ ਨੂੰ, ਐਸਐਸਪੀ ਭੇਜਦਾ ਡੀਐਸਪੀ ਨੂੰ, ਐਸਐਚਓ ਨੂੰ ਤੇ ਚੌਵੀ ਘੰਟਿਆਂ 'ਚ ਪਰਚਾ ਦਰਜ। So what does that mean? The chief minister is personally interested. ਔਰ ਉਹਦੇ ਪਿੱਛੇ ਕੇਜਰੀਵਾਲ। ਔਰ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ, ਇਹਨਾਂ ਦੇ ਮਨ 'ਚ ਹੈਗਾ ਵੀ ਸ਼ਾਇਦ ਸਾਨੂੰ ਡਰਾ ਲੈਣਗੇ ਧਮਕਾ ਕੇ। ਅਸੀਂ ਕੇਜਰੀਵਾਲ ਨਹੀਂਗੇ। ਮੈਂ ਕੋਈ ਮਾਫੀ ਮੰਗ ਮਹਿਕਮਾ ਨਹੀਂਗਾ ਤੇਰੇ ਵਾਂਗੂ, ਤੇਰੇ ਆ ਬੌਸ ਵਾਂਗੂ, ਜਿਹਨੇ ਬਿਕਰਮ ਮਜੀਠੀਏ ਦੇ ਤਲਵੇ ਚੱਟ ਕੇ ਮਾਫੀ ਮੰਗੀ। ਤਲਵੇ ਪਹਿਲਾਂ ਬੋਰਡ ਲਵਾਏ ਲੋਕਾਂ ਕੋਲੋਂ, ਫਿਰ ਐਡਾ ਡਰਪੋਕ ਬੰਦਾ ਵਾ, ਤਲਵੇ ਚੱਟੇ। ਕੱਲੇ ਉਹਦੇ ਤਲਵੇ ਨਹੀਂ ਚੱਟੇ, ਪਤਾ ਨਹੀਂ ਕਿੰਨਿਆਂ ਦੇ ਚੱਟੇ, ਜੈਟਲੀ ਸਾਹਿਬ ਸਮੇਤ ਪਤਾ ਨਹੀਂ ਕਿੰਨਿਆਂ ਲੋਕਾਂ ਦੇ। I want to just tell them I'm here to stay. ਹੋਰ ਪਰਚੇ ਦਰਜ ਕਰ ਜਿੰਨੇ ਤੇਰੇ ਦਿਲ ਕਰਦਾ, ਜੇ ਤੇਰੇ ਜਾਨ ਹੈ। ਹੁਣ ਹੁਣ ਜੇ ਲਾਈ ਝੜੀ ਤੇ ਦੱਬ ਕੇ ਲਾ, ਮੈਂ ਖੜਾ ਇੱਥੇ ਤੇਰੇ ਸਾਹਮਣੇ ਪਰਚੇ ਦਰਜ। ਔਰ ਮੈਂ ਪਰਚੇ ਤਾਂ ਉਹਦੇ ਤੇ ਦਰਜ ਕਰਕੇ ਡਰਾਓ ਜਿਹਨੇ ਕਦੀ ਦੇਖਿਆ ਕੁਛ ਨਹੀਂਗਾ। ਇਹ ਤੇਰ੍ਹਵਾਂ ਪਰਚਾ ਮੇਰੇ ਤੇ, ਤਿੰਨ ਇਹਨਾਂ ਨੇ ਕਰਤੇ ਇਸ ਸਰਕਾਰ ਨੇ। ਦਸ ਪਹਿਲੇ ਕਿਤੇ ਨਹੀਂ ਖੜੇ, ਤਿੰਨ ਇਹ ਵੀ ਨਹੀਂ ਟਿਕਣੇ ਨਾ। ਜੇ ਈਡੀ ਦਾ ਨਹੀਂ ਟਿਕਿਆ, ਜੇ ਮੈਨੂੰ ਬੀਜੇਪੀ ਨਹੀਂ ਡਰਾ ਸਕਦੀ, what the hell are they trying to do? ਔਰ ਮੈਂ ਪੁਲਿਸ ਨੂੰ ਵੀ ਕਿਹਾ ਵਾ, ਫਿਰ ਕਹਿੰਦੇ ਸਾਨੂੰ ਡਰਾਉਂਦੇ ਆ ਜੀ। ਉਹਨਾਂ ਨੂੰ ਕਿਹਾ, ਤੁਸੀਂ ਕਿਉਂ ਹੱਥ ਚੁੱਕ ਕੇ ਬਣਦੇ? I know every officer's role, every officer's role. ਜਿਹੜੇ ਮਿਸਟਰ ਡੀਆਈਜੀ ਨੇ, ਜਿਹੜੇ ਸਪੈਸ਼ਲ ਟੀਮਸ ਮੇਰੇ ਵਾਸਤੇ ਬਣਾ ਰਹੇ ਨੇ ਕਿ ਇਹਨੂੰ ਅ, ਭੇਜੋ, ਇਹਦੀ ਤਹਿਕੀਕਾਤ ਕਰੋ, ਜਿਹੜਾ ਉੱਥੇ ਡੀਐਸਪੀ ਬੈਠਾ ਸਬ ਡਿਵੀਜ਼ਨ ਵਿੱਚ, ਯਾਰ ਉਹ ਤੁਸੀਂ ਸੰਵਿਧਾਨ ਦੇ ਰਾਖੇ ਹੋ। ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਟੰਗੀ ਆ ਭਗਵੰਤ ਪਿੱਛੇ, ਤੁਸੀਂ ਉਹਦੇ ਰਾਖੇ ਅਫਸਰਾਂ ਨੂੰ ਪੁੱਛਣਾ ਚਾਹੁੰਦੇ ਕਿ ਤੁਸੀਂ ਅ, ਕੱਛੇ ਪਾਏ ਨੇ ਥੱਲੇ ਆ ਜਿਹੜੇ ਅ, ਇਹਨਾਂ ਦੇ ਆਮ ਆਦਮੀ ਪਾਰਟੀ ਦੇ ਝਾੜੂ ਵਾਲਿਆਂ ਦੇ ਕੱਛੇ ਪਾਏ ਨੇ। ਤੁਸੀਂ ਤੁਸੀਂ ਤਨਖਾਹ ਉਹਨਾਂ ਤੋਂ ਲੈਂਦੇ ਕਿ ਸੰਵਿਧਾਨ ਤੋਂ ਲੈਂਦੇ ਹੋ? I am very saddened. ਔਰ ਮੈਂ ਅਫਸਰਾਂ ਨੂੰ ਇਹੀ ਕਹਿਣਾ ਚਾਹੁੰਦਾ, ਇਹਨੂੰ ਤੁਸੀਂ ਚਾਹੇ ਪਿਆਰ ਨਾਲ ਸਮਝ ਲਓ ਤੇ ਚਾਹੇ ਉੱਦਾਂ ਸਮਝ ਲਓ, ਇਹ ਸਾਰੇ ਭਗੌੜੇ ਨੇ, ਬਾਹਰ ਦੇ ਬੰਦੇ ਨੇ, ਕੇਜਰੀਵਾਲ ਕੀ ਪਾਠਕ ਤੇ ਰਾਘਵ ਚੱਢਾ ਵਗੈਰਾ। ਪੰਜਾਬ ਦੇ ਬਸ਼ਿੰਦਿਆਂ ਨੇ ਇੱਥੇ ਹੀ ਰਹਿਣਾ ਵਾ, ਤੁਸੀਂ ਵੀ ਇੱਥੇ ਹੀ ਰਹਿਣਾ ਸਾਰਿਆਂ ਨੇ। We are going to here, we are here to stay. ਔਰ ਸਮਾਂ ਇਕਸਾਰ ਨਹੀਂ ਰਹਿੰਦਾ ਜ਼ਿੰਦਗੀ ਦੇ ਵਿੱਚ, ਹਾਲਾਤ ਬਦਲਦੇ ਰਹਿੰਦੇ ਨੇ। ਪਰਸਨਲਾਈਜ਼ ਲੜਾਈ ਤੇ ਨਾ ਉਤਰੋ ਤੁਸੀਂ। Don't get personal. ਕਿਸੇ ਦੇ ਕਹਿਣ ਦੇ ਉੱਤੇ ਕੋਈ ਝੂਠੇ ਪਰਚੇ ਨਾ ਦਰਜ ਕਰੋ। ਔਰ ਆਹ ਦੇਖੋ, ਮੇਰੇ ਸਾਹਮਣੇ ਮੇਰੇ ਕੋਲ ਰਿਕਾਰਡ ਆ। ਜਿਹੜਾ ਉਹ ਪਿੰਡ ਆ ਨਾ ਕੇਸ਼ਵ ਦਾ, ਉਹਦੇ ਪਿਓ ਦਾ ਨਾਮ ਹੈਗਾ ਮਨਜੀਤ ਕੁਮਾਰ, ਉਹਦਾ ਪਿੰਡ ਹੈਗਾ ਵਾ ਅ, ਢਾਕੀ ਸ- ਸੈਦਾਂ, ਇਹ ਉੱਥੇ ਪਿੰਡ ਆ ਪਠਾਨਕੋਟ ਦੇ ਵਿੱਚ। ਜਿਹੜੇ ਬੰਦਿਆਂ ਨੇ ਉਹਦੀ ਵਿਚਾਰਿਆਂ ਦੀ ਹਿਫਾਜ਼ਤ ਕਰਦੇ ਨੇ, ਪਿੰਡ 'ਚ ਮਦਦ ਕਰਦੇ ਆ, ਉਹ ਪਿੰਡ ਦੇ ਸਰਪੰਚ ਤੇ ਪਰਚਾ ਦਰਜ ਕਰਤਾ। ਐਫ ਆਈ ਆਰ ਨੰਬਰ ਪੰਦਰਾਂ ਡੇਟਡ ਸਤਾਰਾਂ ਪੰਜ ਤੇਈ, ਸਤਾਰਾਂ ਪਰਸੋਂ ਹੀ ਸੀਗੀ, ਔਰ ਕਿਹਨੇ ਕਰਾਇਆ ਵਾ? ਫੋਰੈਸਟ ਡਿਪਾਰਟਮੈਂਟ ਨੇ। ਕਟਾ ਦੇਖੋ ਕਿੱਡੀ ਬੇਸ਼ਰਮੀ, blatant blatant violation of the law. ਕਟਾਰੂਚੱਕ ਦਾ ਆਪਣਾ ਮਹਿਕਮਾ ਫੋਰੈਸਟ ਡਿਪਾਰਟਮੈਂਟ, ਫੋਰੈਸਟ ਡਿਪਾਰਟਮੈਂਟ ਵੱਲੋਂ ਕੰਪਲੇਂਟ ਲੈ ਕੇ ਇੱਕ ਬੋਗਸ ਇੰਡੀਅਨ ਫੋਰੈਸਟ ਐਕਟ ਉੱਨੀ ਸੌ ਸਤਾਈ ਦੇ ਤਹਿਤ ਪਤਾ ਨਹੀਂ ਕਿੰਨੀਆਂ ਧਾਰਾ ਲਾਤੀਆਂ, ਬੱਤੀ, ਤੇਤੀ, ਤਰੇਹਠ, Wild Wild Life Protection Act ਉੱਨੀ ਸੌ ਬਹੱਤਰ, ਨੌਂ, ਇਕਵੰਜਾ, ਮਾਈਨਜ਼ ਐਂਡ ਮਿਨਰਲਸ ਐਕਟ ਉੱਨੀ ਸੌ ਸਤਵੰਜਾ, ਇੱਕੀ, ਆਈਪੀਸੀ ਤਿੰਨ ਸੌ ਉਨਾਸੀ ਥੈਫਟ, ਫੋਰੈਸਟ ਡਿਪਾਰਟਮੈਂਟ ਵੱਲੋਂ ਐਫ ਆਈ ਆਰ ਦਰਜ ਕਰਾਈ ਗਈ ਹੈ। ਕੀ ਹੁਣ ਭਗਵੰਤ ਮਾਨ ਨੇ ਕਟਾਰੂਚੱਕ ਨੂੰ ਇਹ ਵੀ ਅਧਿਕਾਰ ਦਿੱਤਾ ਵਾ ਕਿ ਪੁਲਿਸ ਵੀ ਤੇਰੇ ਅਧੀਨ, ਸੈਕਸ਼ੂਅਲ ਸਕੈਂਡਲ ਵੀ ਤੂੰ ਕਰ, ਨੌਜਵਾਨਾਂ ਨੂੰ ਐਕਸਪਲੋਇਟ ਵੀ ਕਰ, ਆਪਣੇ ਦਫ਼ਤਰਾਂ ਵਿੱਚ ਬੁਲਾ ਕੇ ਜੋ ਉਹ ਕਰਨੀ ਆ ਤੂੰ ਬਦਫੈਲੀ ਉਹ ਵੀ ਕਰ, ਤੇ ਮੇਰੀ ਪੁਲਿਸ ਵੀ ਤੇਰੇ ਨਾਲ ਆ, ਤੇਰੇ ਸਾਡੇ ਤੇਰੇ ਅਸੀਂ ਜਿਹੜਾ ਬੋਲੂਗਾ ਉਹਦੇ ਖਿਲਾਫ ਖਹਿਰਾ ਬੋਲੂ, ਖਹਿਰੇ ਤੇ ਪਰਚਾ। ਸਰਪੰਚ ਔਰ ਪਿੰਡ ਦਾ ਸਰਪੰਚ ਹੈ ਜਿਹੜੇ ਗਗਨਦੀਪ ਸ਼ਰਮਾ, ਮੌਕੇ ਦਾ ਸਰਪੰਚ ਆ ਪਿੰਡ ਢੱਕੀ ਸੈਦਾਂ ਦਾ, ਉਹਦੇ ਭਰਾ ਤੇ ਪਵਨਦੀਪ ਸ਼ਰਮੇ ਤੇ, ਉਹਦੇ ਪਿਓ ਵੀ ਨਹੀਂ ਸਪੇਅਰ ਕੀਤਾ ਸਵਰਨਦਾਸ ਤੇ, ਇਹ ਸਾਰਿਆਂ ਦੇ ਉੱਤੇ ਮਲਟੀਪਲ ਪਰਚੇ। ਔਰ ਇੱਥੇ ਦੋ ਡੀਐਸਪੀਜ਼ ਇਹਦੇ ਚ ਪਰਸਨਲ ਇੰਟਰਸਟ ਲੈ ਰਹੇ ਨੇ, ਰਜਿੰਦਰ ਸਿੰਘ ਮਿਨਹਾਸ ਡੀਐਸਪੀ ਧਾਰ, ਔਰ ਇਹਦੇ ਨਾਲ ਦੂਜਾ ਹੈਗਾ ਸੁਖਜਿੰਦਰ ਸਿੰਘ ਡੀਐਸਪੀ ਗੁਰਦਾਸਪੁਰ। ਆਹ ਤਾਂ ਕਹਾਣੀ ਆ ਸਾਡੇ ਪੰਜਾਬ ਦੀ ਮੇਰੇ ਵੀਰੋ। ਔਰ ਭਗਵੰਤ ਮਾਨ ਦੀ ਦਿਓ ਜਰਾ ਵੀਡੀਓ ਦਿਖਾਈ ਇੱਕ ਮਿੰਟ, ਐਸਆਈਟੀ ਬਾਰੇ ਕੀ ਐਸਆਈਟੀ ਬਣਾਈ ਨਾ ਇਸਨੇ, ਆ ਸੁਣੋ ਜਰਾ ਕੀ ਕਹਿੰਦਾ ਸੀ। ਚਲਾਈ ਤਾਂ ਹੈ ਨਹੀਂ। ਐਸਆਈਟੀ ਜਿਹੜੀ ਬਣਾਈ ਆ, ਐਸਆਈਟੀ ਬਾਰੇ ਭਗਵੰਤ ਮਾਨ ਖੁਦ ਕੀ ਕਹਿੰਦਾ ਸੀ? ਉਹ ਬੇਸਿੱਟੀ ਬੇਸਿੱਟੀ ਤਾਂ ਮੈਨੂੰ ਲੱਭੀ ਨਹੀਂ, ਆਪ ਕਹਿੰਦਾ ਸੀ ਸਿੱਟਾਂ ਤਾਂ ਬੇਸਿੱਟਾਂ।
ਐਸਆਈਟੀ ਬਹਿ ਗਈ, ਫਲਾਨਾ ਢਿਮਕਾ, ਪਾ ਲਿਆ ਠੰਡੇ ਬਸਤੇ 'ਚ। ਸੋ ਵੀਰੋ, ਐਸਆਈਟੀ ਬਿਠਾ ਦੋ, ਐਸਆਈਟੀ ਬਹਿ ਗਈ, ਫਲਾਨਾ ਢਿਮਕਾ, ਪਾ ਲਿਆ ਠੰਡੇ ਬਸਤੇ 'ਚ।
ਜਿਹੜਾ ਬੰਦਾ ਆਪੋਜੀਸ਼ਨ ਵਿੱਚ ਰਹਿ ਕੇ ਸਿੱਟਾਂ ਨੂੰ ਬੇਸਿੱਟਾ ਕਹਿੰਦਾ ਸੀ, ਐਸਆਈਟੀ ਪਾਤੀ, ਬਣਾਤੀ, ਠੰਡੇ ਬਸਤੇ 'ਚ ਪਾਤੀ, ਉਹੀ ਟੈਕਨੀਕ ਅੱਜ ਉਹ ਭਗਵੰਤ ਮਾਨ ਆਪਣੇ ਮੰਤਰੀ ਨੂੰ ਬਚਾਉਣ ਵਾਸਤੇ ਵਰਤ ਰਿਹਾ ਵਾ। ਔਰ ਮੈਂ ਐਸਆਈਟੀ ਨੂੰ ਕਹੂੰਗਾ ਕਿ this is, ਇਹਦਾ ਸ਼ਾਰਟ ਫਾਰਮ ਐਕਚੁਅਲੀ ਹੈਗੀ ਆ Support in Trouble, S I T, Support in Trouble mechanism ਆ, ਬਣਾਇਆ ਸਰਕਾਰਾਂ ਨੇ, ਮਗਰਲੀਆਂ ਨੇ ਵੀ ਬਣਾਇਆ। ਜਿਹੜੇ ਉਹਨਾਂ ਦੇ ਤਾਕਤਵਰ ਬੰਦੇ ਫੜਦੇ ਫਸਦੇ ਨੇ, ਉਹ ਕਹਿੰਦੇ ਐਸਆਈਟੀ ਬਣਾ ਦਿਓ ਜੀ। Where is the need of S I T? ਜਦੋਂ ਵਿਕਟਿਮ ਸਾਹਮਣੇ ਆ ਗਿਆ, ਵੀਡੀਓ ਸਾਹਮਣੇ ਆ ਗਈ, ਪਰਚਾ ਦਰਜ ਕਰੋ, ਫੜ ਕੇ ਅੰਦਰ ਦਿਓ ਤੇ ਕੈਬਨਿਟ ਚੋਂ ਬਾਹਰ ਕੱਢੋ। ਆਹ ਤਾਂ ਇਹਨਾਂ ਦੀ ਕਰਤੂਤ ਹੈਗੀ ਆ। ਠੀਕ ਹੈ, ਇਲੈਕਸ਼ਨ ਜਿੱਤ ਗਏ ਹੋਣਗੇ, ਡਸਨਟ ਮੈਟਰ। ਇਲੈਕਸ਼ਨਾਂ ਇੱਥੇ ਸੌ ਜਿੱਤਦੀਆਂ ਪਾਰਟੀਆਂ, ਸੌ ਹਾਰਦੀਆਂ ਨੇ, it has nothing to do with this. ਇਹ ਇੱਕ ਇਹਨਾਂ ਦੇ ਇਮੋਰਲ ਕੰਡਕਟ ਦਾ, ਇੱਕ ਮੰਤਰੀ ਦੀ ਵਾਹਿਯਾਤੀ ਦਾ ਇਹ ਸਬੂਤ ਦੇ ਰਿਹਾ ਮੈਂ ਪਬਲਿਕ ਡੋਮੇਨ 'ਚ, ਔਰ ਖੜਾ ਵਾਂ, ਔਰ ਜਿੱਥੇ ਕਿਹਾ ਸੀ ਉੱਥੇ ਹੀ ਖੜਾ ਵਾਂ।
ਔਰ ਇਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹਨੂੰ ਇਮੀਡੀਏਟਲੀ ਆਪਣੀ ਕੈਬਨਿਟ ਚੋਂ ਕੱਢਿਆ ਜਾਵੇ, ਇਹਨੂੰ ਫੜ ਕੇ ਅੰਦਰ ਦਿੱਤਾ ਜਾਵੇ, ਤਾਂ ਕਿ ਸਾਡੇ ਸਮਾਜ ਵਿੱਚ ਇੱਕ ਮੈਸੇਜ ਜਾਵੇ ਕਿ there is zero tolerance for such type of sexual scandals in the state of Punjab. ਜਦ ਤੱਕ ਨਹੀਂ ਦੇਣਗੇ, ਸਾਡੀ ਲੜਾਈ ਜਾਰੀ ਜਾਵੇ। ਮੈਂ ਆਪਣੇ ਲੀਡਰ ਆਫ ਆਪੋਜੀਸ਼ਨ ਨਾਲ ਵੀ ਗੱਲ ਕਰਤੀ ਹੈ, ਪਾਰਟੀ ਨਾਲ ਵੀ ਗੱਲ ਕੀਤੀ ਹੈ। ਵੈਰੀ ਸ਼ਾਰਟਲੀ ਕੋਸ਼ਿਸ਼ ਕਰਾਂਗੇ ਕਿ ਜੇ ਕਟਾਰੂਚੱਕ ਨੂੰ ਨਹੀਂ ਕੱਢਦੀ ਤੇ ਆਉਣ ਵਾਲੇ ਦਿਨਾਂ ਵਿੱਚ ਇੱਕ ਐਜੀਟੇਸ਼ਨਲ ਪ੍ਰੋਗਰਾਮ ਬਾਕੀ ਪਾਰਟੀ ਦੇ ਲੀਡਰਸ ਅਨਾਉਂਸ ਕਰਨਗੇ, ਉਹਦੇ ਕਰਕੇ ਇਹਨਾਂ ਨੂੰ ਮਜਬੂਰ ਕਰਾਂਗੇ। ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ। ਕਿਸੇ ਨੇ ਕੋਈ ਸਵਾਲ ਪੁੱਛਣਾ ਤਾਂ ਦੱਸ ਦਿਓ।
ਖਹਿਰਾ ਸਾਹਿਬ, ਜਦੋਂ ਤੁਸੀਂ ਆਮ ਆਦਮੀ ਪਾਰਟੀ ਵਿੱਚ ਸੀਗੇ, ਉਦੋਂ ਤੁਹਾਨੂੰ ਜੁਆਇਨ ਕੀਤੀ ਸੀ, ਉਦੋਂ ਤੁਹਾਨੂੰ ਨਹੀਂ ਸੀ ਪਤਾ ਲੱਗਾ ਵੀ ਪਾਰਟੀ ਇੰਨਾ ਕੁਛ ਹੈਗਾ?
ਇਹ ਸਵਾਲ ਬਣਦਾ ਜੀ? ਦੱਸੋ ਪਹਿਲਾਂ, ਤੁਸੀਂ ਬੜੇ ਅੱਛੇ ਸੁਲਝੇ ਹੋਏ ਬੰਦੇ ਹੋ।
ਨਹੀਂ ਸਰ।
ਭਗਵੰਤ ਮਾਨ ਨੇ ਮੈਨੂੰ ਪੁੱਛਿਆ, ਚਲੋ ਕੋਈ ਗੱਲ ਨਹੀਂ, ਆਪਣੇ ਸਤਿਕਾਰਯੋਗ ਨੇ। ਜਦੋਂ ਭਗਵੰਤ ਮਾਨ ਨੂੰ ਪੁੱਛਿਆ ਨਾ, ਜਿੱਦਣ ਉਹਨੇ ਆਪਣੀ ਉਹ ਲਾਂਚ ਕੀਤੀ ਸੀ, ਕੀ ਸੀਗੀ ਸੇਵਾ, ਚੰਡੀਗੜ੍ਹੋਂ ਲਾਂਚ ਨਹੀਂ ਕੀਤੀ ਸੀ ਇੱਕ ਸੇਵਾ ਜੀ ਬੈਠ ਕੇ ਬਿਜਲੀ, ਹਾਂ, ਟਾਈਮਿੰਗ ਦਿਹਾੜੀ, ਉਹ ਜਿਹੜੇ ਇਹ ਪਹਿਲੀ ਤਰੀਕ ਦੀ ਗੱਲ ਹੀ ਆ, ਸੱਤ ਵਜੇ ਤੋਂ ਲੈ ਕੇ ਡੇਢ ਵਜੇ ਕੀਤੇ ਸੀਗੇ। ਉੱਥੇ ਕਿਸੇ ਪੱਤਰਕਾਰ ਨੇ ਪੁੱਛਿਆ ਕਿ ਲਾਲਚੰਦ ਕਟਾਰੂਚੱਕ ਦੀ ਆ ਰਹੀ ਇੱਕ ਓਬਸੀਨ ਵੀਡੀਓ, ਉਹਦੇ ਸੈਕਸ਼ੂਅਲ ਮਿਸਕੰਡਕਟ ਦੀ, ਉਹਦੇ ਤੁਹਾਡੇ ਬਾਰੇ ਉਹਦਾ ਤੁਹਾਡੇ ਬਾਰੇ ਤੁਹਾਡਾ ਉਹਦੇ ਬਾਰੇ ਕੀ ਕਹਿਣਾ ਵਾ? ਕਹਿੰਦਾ ਜੀ ਮੈਂ ਤਾਂ ਵੀਡੀਓ ਦੇਖੀ ਨਹੀਂ ਕਿ, ਪਰ ਨਾਲ ਹੀ ਮੈਂ ਕਹਿ ਦਿੰਦਾ ਕਿ ਸਾਡਾ ਮੰਤਰੀ ਬੇਗੁਨਾਹ ਵਾ। ਤੇ ਫਿਰ ਅੱਗੇ ਜਾ ਕੇ ਖਹਿਰੇ ਤੇ ਤੰਜ਼ ਕੱਸ ਕੇ ਕਹਿੰਦਾ, ਖਹਿਰਾ ਸਾਹਿਬ ਨੇ ਤਾਂ ਇਸ ਕਟਾਰੂਚੱਕ ਨੂੰ ਦੋ ਹਜ਼ਾਰ ਉੱਨੀ ਚ ਲੋਕ ਸਭਾ ਦਾ ਕੈਂਡੀਡੇਟ ਬਣਾਇਆ ਸੀ। ਬਣਾਇਆ ਸੀਗਾ। ਜਿਹੜੀ ਗੱਲ ਤੱਥ ਆ, ਉਹ ਤਾਂ ਤੱਥ ਹੀ ਰਹਿਣਾ ਵਾ। ਕਹਿੰਦਾ ਜੀ ਇਹਨਾਂ ਨੂੰ ਨਹੀਂ ਸੀ ਪਤਾ ਉਹਦਾ ਕਿਰਦਾਰ ਕਿਦਾਂ ਦਾ। ਮੈਨੂੰ ਕੀ ਪਤਾ ਸੀਗਾ ਕਿ ਕਟਾਰੂਚੱਕ ਨੇ ਆਣ ਕੇ ਦੋ ਹਜ਼ਾਰ ਤੇਈ ਵਿੱਚ ਕੀ ਗੁੱਲ ਖਿਲਾਉਣੇ ਨੇ, ਕੀ ਵਾਹਿਯਾਤੀਆਂ ਕਰਨੀਆਂ ਨੇ, ਕੀ ਬਦਫੈਲੀਆਂ ਕਰਨੀਆਂ ਨੇ। I had no evidence that time. If I had evidence, ਮੈਂ ਇਦਾਂ ਦੇ ਬੰਦੇ ਨੂੰ ਇੱਕ ਪੰਜ ਮਿੰਟ ਨਾ ਉੱਥੇ ਕਿਤੇ ਲਾਗੇ ਟਿਕਟ ਦਿੰਦਾ। ਦੱਸੋ ਕਿੱਡੀ ਬੇਵਕੂਫੀ ਵਾਲਾ ਸਵਾਲ ਪੁੱਛਿਆ ਇੱਕ ਮੁੱਖ ਮੰਤਰੀ ਨੇ, ਬੇਵਕੂਫੀ, ਕਿ ਖਹਿਰਾ ਸਾਹਿਬ ਨੂੰ ਨਹੀਂ ਸੀ ਪਤਾ ਕਿ ਇਹ ਬਦਫੈਲੀਆਂ ਕਰਦੇ ਨੇ।
ਖਹਿਰਾ ਸਾਹਿਬ, ਚੋਣਾਂ ਦੌਰਾਨ ਜਦ ਵੀ ਸਾਰੇ ਮਿਨਿਸਟਰ ਵੀ ਆਏ, ਮੁੱਖ ਮੰਤਰੀ ਵੀ, ਉਹਨਾਂ ਨੇ ਕਿਹਾ ਕਿ ਕਟਾਰੂਚੱਕ ਦੀ ਜਿਹੜੀ ਇਹ ਵੀਡੀਓ ਦੀ ਇਹ ਸਾਰੀ ਅਫਵਾਹ ਆ, ਇਹ ਐਵੇਂ ਦੀਆਂ ਗੱਲਾਂ ਆ, ਕੋਈ ਇਹੋ ਜਿਹੀ ਕੋਈ ਗੱਲ ਹੀ ਹੈ ਨਹੀਂ।
ਛੋਟੇ ਵੀਰ, ਕਿਉਂ ਇਦਾਂ ਦੇ ਸਵਾਲ ਪੁੱਛਦੇ ਹੋ? ਗਵਰਨਰ ਝੂਠ ਬੋਲ ਰਿਹਾ ਪੰਜਾਬ ਦਾ? ਰਾਜਪਾਲ ਰਾਜਪਾਲ ਡੀਜੀਪੀ ਚੰਡੀਗੜ੍ਹ ਨੂੰ ਇੱਕ ਵੀਡੀਓ ਦਿੰਦਾ, ਉਸ ਵੀਡੀਓ ਦੀ ਵੈਰੀਫਿਕੇਸ਼ਨ ਹੁੰਦੀ ਹੈ, ਪੰਜਾਬ ਸਰਕਾਰ ਦੇ ਕੋਲ ਆ। ਇਹਦਾ ਮਤਲਬ ਹੋਰ ਝੂਠ ਬੋਲ ਰਹੇ ਨੇ, ਤੁਹਾਡੇ ਤੋਂ ਵੀ ਝੂਠ ਬੁਲਵਾ ਰਹੇ ਨੇ ਇਦਾਂ ਦੇ ਸਵਾਲ ਪੁੱਛਵਾ ਕੇ।
ਸਰ, ਇਹ ਜਿਹੜੇ ਐਫ I R ਦਰਜ ਹੈ ਜੀ, ਸਰ, ਜਿਹੜੀ ਐਫ I R ਦਰਜ ਹੈ ਲੜਕੇ ਦੇ ਉੱਪਰ।
ਖਹਿਰਾ ਸਾਹਿਬ, ਸੁਣਨ ਚ ਆਇਆ ਸੀਗਾ ਵੀ ਤੁਸੀਂ ਕਿਸੇ ਹੋਰ ਮੰਤਰੀ ਦੀ ਵੀ ਤੁਸੀਂ ਕਿਸੇ ਹੋਰ ਮੰਤਰੀ ਦੀ ਵੀ।
ਪੜਨ ਉਹਦਾ ਇੱਕ ਮਿੰਟ ਜੀ,
ਹਾਂਜੀ ਹਾਂਜੀ ਸਰ, ਇਹ ਜਿਹੜੀ ਐਫ I R ਦਰਜ ਹੈ ਜੀ ਮੁੰਡੇ ਉੱਪਰ, ਐਕਚੁਅਲੀ ਕਿਉਂਕਿ ਆਪਾਂ ਨੂੰ ਜੰਗਲਾਤ ਮਹਿਕਮੇ ਦੇ ਲਾਅ ਦਾ ਘੱਟ ਪਤਾ ਨਾ ਸਰ, ਇਹ ਆਰੋਪ ਕੀ ਹੈਗੇ ਆ ਜੀ?
ਪਤਾ ਨਹੀਂ ਆਰੋਪ ਮੈਨੂੰ ਨਹੀਂ ਪਤਾ, ਪਰ once it becomes vested interest ਆ ਗਿਆ ਨਾ, ਫੋਰੈਸਟ ਮਿਨਿਸਟਰ ਹੈ ਕਟਾਰੂਚੱਕ, ਉਸ ਕੇਸ਼ਵ ਦਾ ਪਿੰਡ ਆ, ਕੇਸ਼ਵ ਦੇ ਪਿੰਡ ਦਾ ਸਰਪੰਚ ਆ, ਤੇਰਾਂ ਹਜ਼ਾਰ ਹੋਰ ਪਿੰਡ ਆ, ਉੱਥੇ ਫੋਰੈਸਟ ਵਾਇਲੇਸ਼ਨ ਨਹੀਂ ਹੋ ਰਹੀ।
ਜਸਟ because ਉਸ ਪਿੰਡ ਦਾ ਸਰਪੰਚ ਆ, ਉਹ ਸਰਪੰਚ ਕੇਸ਼ਵ ਦੇ ਪਰਿਵਾਰ ਦੀ, ਗਰੀਬ ਬੰਦਿਆਂ ਦੀ ਮਦਦ ਕਰਦੇ ਨੇ, ਇਸ ਕਰਕੇ ਚੱਕ ਕੇ ਟੰਗ ਦਿੱਤਾ ਉਹਨਾਂ ਨੂੰ। ਉਹਦੇ ਕੰਟੈਂਟ ਕੀ ਆ, ਉਹ ਤੁਸੀਂ ਇਹ ਬਾਅਦ ਚ ਐਫ ਆਈ ਆਰ ਭੇਜ ਦੂੰਗਾ, ਪੜ੍ਹ ਲੈਣਾ।
ਖਹਿਰਾ ਸਾਹਿਬ, ਦੋ ਕੁਐਸਚਨ ਨੇ।
ਚੱਕ ਦੇ ਨਾਲ ਖਹਿਰਾ ਸਾਹਿਬ
ਇੱਕ ਤਾਂ ਸੁਣਨ ਚ ਆਇਆ ਸੀਗਾ ਕਿ ਤੁਸੀਂ ਕਿਸੇ ਹੋਰ ਮੰਤਰੀ ਦੀ ਆਬਸੀਨ ਵੀਡੀਓ ਵੀ ਜਲਦ ਗਵਰਨਰ ਸਾਹਿਬ ਨੂੰ ਦੇਣ ਜਾ ਰਹੇ
ਹਾਲੇ ਜਲਦੀ ਨਹੀਂ ਦੇਣੀ ਨਾ, ਇੰਨੀ ਜਲਦੀ ਦੇ ਦਿੱਤੀ ਤਾਂ ਫਿਰ ਹੁਣੇ ਕੰਮ ਖਤਮ ਹੋ ਜੂ film.
ਹੋ। Sir, Second
Everything will continue, just wait on. ਹਾਂਜੀ, ਸੈਕਿੰਡ ਸਵਾਲ।
ਸੈਕਿੰਡ ਸਵਾਲ ਇਹ ਹੈ, ਕੱਲ ਇੱਥੇ ਪਰਸੋਂ ਹੋ ਕੇ ਹਟੀ ਕੈਬਨਿਟ ਮੀਟਿੰਗ, ਉਹ ਸਾਹਿਬ ਵੀ ਉੱਥੇ ਮੌਜੂਦ ਸੀਗੇ। ਚਲੋ ਸਾਰੇ ਮੰਤਰੀ ਦਾ ਸਵਾਲ ਲੈ ਰਹੇ ਆ, ਉਹ ਬੰਦਾ ਕਿੱਦਾਂ ਮੁਕਾਬਲਾ ਕਰਦਾ ਹੋਊਗਾ ਫੇਸ ਟੂ ਫੇਸ ਸਾਰਿਆਂ ਦਾ?
ਇਹ ਤਾਂ ਹੁਣ ਤੁਸੀਂ ਉਹਨੂੰ ਪੁੱਛਣਾ ਨਾ ਜੀ।
ਖਹਿਰਾ ਸਾਹਿਬ, ਉਸੇ ਦਿਨ ਮੇਰੀ ਗੱਲ ਕਟਾਰੂਚੱਕ ਨਾਲ ਹੋਈ ਔਰ ਰਿਕਾਰਡ ਉਹਨਾਂ ਬੋਲਿਆ, ਕਹਿੰਦੇ ਇਹ ਜਿਹੜੀ ਵੀਡੀਓ ਆ ਇਹ ਹੈ ਤਾਂ ਮੇਰੀ, ਪਰ ਜਦੋਂ ਕਹਿੰਦੇ ਮੈਂ ਆਰਾਮ ਨਾਲ ਰਿਲੈਕਸ ਹੋ ਕੇ ਬੈਠਾ ਸੀਗਾ, ਇਹ ਬੰਦੇ ਨੇ ਵੀਡੀਓ ਕਾਲ ਕੀਤੀ ਮੈਨੂੰ ਤੇ ਜਦੋਂ ਮੈਂ ਚੱਕੀ, ਕਹਿੰਦਾ ਗਲਤੀ ਮੇਰੇ ਕੋਲ ਇਹੀ ਹੋ ਗਈ ਕਿ ਮੈਂ ਚੱਕ ਲਈ। ਉਹ ਰਿਪੀਟ ਕਹਿੰਦੇ
ਝੂਠ ਬੋਲਦਾ ਯਾਰ ਮਨਿੰਦਰ, is a liar. ਉਹਨੂੰ ਕਹਾ ਇੱਥੇ ਮੇਰੇ ਨਾਲ ਬੈਠੇ ਤੇ ਮੈਂ ਵੀਡੀਓ ਚਲਾਉਂਗਾ।
ਉਹ ਕਹਿੰਦੇ
ਆ ਬੈਠੇ ਮੇਰੇ ਨਾਲ, ਉਹਨੂੰ ਕਿਹਾ ਮੇਰੀ ਚਲਾਓ ਵੀਡੀਓ ਜ਼ਰਾ, ਫਿਰ ਮੈਂ ਪੁੱਛੂੰਗਾ ਕਿ ਲਗਜ਼ਰੀ 'ਚ ਬੈਠਾ ਸੀ, ਕਿੱਥੇ ਬੈਠਾ ਸੀਗਾ।
ਫਿਰ ਮੈਂ ਤੁਹਾਡੇ ਬਾਰੇ ਸਵਾਲ ਕੀਤਾ ਕਿ ਤੁਸੀਂ ਵੀਡੀਓ ਉਹਨਾਂ ਨੂੰ ਜਾਰੀ ਕੀਤੀ। ਉਹ ਕਹਿੰਦੇ ਸਾਡੀ ਸਾਰੀ ਪਾਰਟੀ ਜਲਦ ਖਹਿਰਾ ਸਾਹਿਬ ਦੇ ਉੱਤੇ ਮਾਣਹਾਨੀ ਦਾ ਕੇਸ ਕਰਾਂਗੇ।
ਮਾਨਹਾਨੀ ਤਾਂ ਛੱਡੋ, ਦੋ ਪਰਚੇ ਹੀ ਦਰਜ ਕਰ ਦਿੱਤੇ। ਮਾਨਹਾਨੀ ਤਾਂ ਬਹੁਤ ਲੰਬਾ ਕੰਮ ਆ, ਉਹਦਾ ਹਾਲੇ ਰੂਟ ਲੱਗੂਗਾ, ਤਿੰਨ ਸਾਲ ਲੱਗਣਗੇ to get me summoned into the courts. When they have adopted a shortcut to intimidate me through two F I Rs, ਤੁਸੀਂ ਮਾਨਹਾਨੀ ਦੀ ਗੱਲ ਕਰ ਰਹੇ ਹੋ।
ਜਿਹੜੇ ਕੇਸ਼ਵ ਨੂੰ ਸਰ ਲਾਅ
ਯਾਰ, ਤੁਸੀਂ ਨਾ ਬੁਰਾ ਨਾ ਮਨਾਓ ਸਾਰੇ ਜਾਣੇ। ਤੁਸੀਂ ਜਦੋਂ ਪੁੱਛਦੇ ਹੋ, ਦੇਖੋ, don't mind, don't take an offence, ਕੋਈ ਵੀ ਕਿਸੇ ਨੂੰ ਪਰਸਨਲ ਨਹੀਂ ਕਹਿ ਰਿਹਾ। ਕਟਾਰੂਚੱਕ ਤੁਹਾਡੀ ਕਚਹਿਰੀ ਚੋਂ ਨਿਕਲ ਹੀ ਨਹੀਂ ਸਕਦਾ ਸੁੱਕਾ ਜੇ ਤੁਸੀਂ ਸਵਾਲ ਚੱਜ ਚੱਜ ਦੇ ਪੁੱਛੋ। ਤੁਸੀਂ ਪੁੱਛਦੇ ਹੀ ਨਹੀਂਗੇ।
ਉਹ ਆਇਆ ਹੀ ਨਹੀਂ, ਤੁਸੀਂ ਜਲੰਧਰ ਹੀ
ਜਿੱਦਾਂ ਭਗਵੰਤ ਮਾਨ ਨਹੀਂ, ਜਿੱਦਾਂ ਅੱਛਾ, ਇੱਕ ਇੱਕ ਮਿੰਟ, ਵੀਡੀਓ ਨਹੀਂ ਤੁਹਾਨੂੰ ਲੋੜ ਹੈਗੀ। Video the authentication has been done by the governor.
ਉਹਨਾਂ ਦਾ ਕੋਈ ਵੀ ਸਿਪਾਹੀ ਬੋਲ ਕੇ ਰਾਜੀ ਨਹੀਂ ਕੋਈ ਲਫ਼ਜ਼।
ਮੈਂ ਕਹਿੰਦਾ ਚਲੋ ਮੁੱਖ ਮੰਤਰੀ ਆਉਂਦਾ, ਕੋਈ ਮਿਨਿਸਟਰ ਆਉਂਦਾ, you should ask them properly, make them to make a stand, tell them yes or no ਕਿ ਕੀ ਭਗਵੰਤ ਮਾਨ ਨੂੰ ਪੁੱਛੋ ਕਿ ਸੈਕਸ ਸੈਕਸ਼ੂਅਲ ਮਿਸਕੰਡਕਟ ਤੁਹਾਡੇ ਵਾਸਤੇ ਕੋਈ ਗੁਨਾਹ ਹੈ ਕਿ ਨਹੀਂ ਹੈ, ਕਟਾਰੂਚੱਕ ਦੇ ਬਾਰੇ ਤੁਹਾਡਾ ਕੀ ਐਕਸ਼ਨ ਹੈ, ਤੁਸੀਂ ਫੜ ਕੇ ਅੰਦਰ ਦੇਣਾ ਕਿ ਨਹੀਂ ਦੇਣਾ। ਇੰਨੀ ਗੱਲ। ਹਾਂਜੀ, ਤੁਸੀਂ ਕਹਿ ਰਹੇ।
ਮੈਂ ਕਹਿ ਰਹੀ ਸੀ ਕਿ ਐਸਆਈਟੀ ਦੇ ਮੈਂਬਰਸ ਨੇ ਕੱਲ ਹਿੰਦੁਸਤਾਨ ਟਾਈਮਸ ਦੇ ਵਿੱਚ ਖਬਰ ਲੱਗੀ ਸੀ, ਉਹਨਾਂ ਨੇ ਕਿਹਾ ਕਿ since the victim is underground, he or his family has not uh, not been approached, couldn't be approached. So ਅਸੀਂ ਇਸ ਇਸ ਇਨਕੁਆਇਰੀ ਦੇ ਵਿੱਚ ਫਰਦਰ ਕਿਤੇ ਪਹੁੰਚ ਹੀ ਨਹੀਂ ਸਕਦੇ।
ਇਸ ਤਰ੍ਹਾਂ ਵਾ ਦੀਪ ਕਮਲ ਜੀ, ਜੇ ਕੇਸ਼ਵ ਐਸਆਈਟੀ ਦੇ ਮੂਹਰੇ ਪੇਸ਼ ਹੋ ਗਿਆ ਨਾ, ਚੱਕ ਲੈਣਾ ਵਾ। ਉਲਟਾ ਪਰਚ ਫਿਰ ਪਰਚੇ ਫੇ ਖਹਿਰੇ ਤੇ ਦਰਜ ਹੋਣਗੇ, ਉਹ ਸਰਪੰਚ ਗਗਨ ਜਿਹੜਾ ਪਿੰਡ ਦਾ ਉਹਦੇ ਤੇ ਦਰਜ ਹੋਣਗੇ, ਆਪੋਜੀਸ਼ਨ ਤੇ ਦਰਜ ਹੋਣਗੇ। ਇਹ ਬਣੀ ਐਸਆਈਟੀ ਇਸ ਕੰਮ ਲਈ ਕਿ ਚੱਕੋ ਚੱਕੋ ਉਹਨੂੰ। ਅੱਛਾ, ਐਸਆਈਟੀ ਨੂੰ ਪੁੱਛੋ ਕਿ ਕਟਾਰੂਚੱਕ ਦਾ ਬਿਆਨ ਲਿਆ ਉਹਨਾਂ ਨੇ ਹਾਲੇ ਤੱਕ? ਦਸ ਦਿਨ ਹੋ ਗਏ ਐਸਆਈਟੀ ਨੂੰ ਬਣੀ ਨੂੰ, they have not even gone to the minister ਕਿ ਸਾਨੂੰ ਤੁਹਾਡੇ ਬਾਰੇ ਆ। ਉਹਨੂੰ ਵੀਡੀਓਜ਼ ਦਿਖਾਉਣ ਸਾਹਮਣੇ, ਉਹਨੂੰ ਕਨਫਰੰਟ ਕਰੇ ਐਸਆਈਟੀ, ਉਹਨੂੰ ਕਨਫਰੰਟ ਕਰਕੇ ਦੱਸੇ ਵੀ ਆ ਤੇਰੀ ਵੀਡੀਓ ਹੈ ਕਿ ਨਹੀਂ ਹੈ। ਜਦੋਂ ਮੰਨ ਜੂਗਾ ਤਾਂ ਪਰਚਾ ਬਣ ਗਿਆ, ਉੱਥੇ ਗੱਲ ਮੁੱਕ ਗਈ। ਕੇਸ਼ਵ ਦੇ ਬਿਆਨ ਦੀ ਲੋੜ ਹੀ ਨਹੀਂ ਕਿ ਕੇਸ਼ਵ ਦੇ ਬਿਆਨ ਲੈਣੇ ਆ ਤੇ ਐਸਆਈਟੀ ਦੀ ਕੰਪਲੇਂਟ, ਐਸਸੀ ਕਮਿਸ਼ਨ ਦੀ ਕੰਪਲੇਂਟ ਦੀ ਕਾਪੀ ਲੈ ਲੈਣ। ਰੈਸਟ I don't know ਕਿ ਉਹ ਕਿੱਥੇ ਆ, ਉਹ ਕਿਉਂ ਨਹੀਂ ਪੇਸ਼ ਹੋ ਰਿਹਾ, ਇਹ ਮੇਰੀ ਜ਼ਿੰਮੇਵਾਰੀ ਨਹੀਂ ਗੀ, but videos are ample evidence.
Let Kataruchak deny before the S I T ਕਿ ਆਹ ਮੇਰੀ ਵੀਡੀਓ ਨਹੀਂ ਗੀ। ਫਿਰ ਨੈਕਸਟ ਸਟੈਪ ਅਸੀਂ ਮੂਵ ਕਰਾਂਗੇ।
You want that ਜਿਹੜੀ ਉਹਦੀ ਸਟੇਟਮੈਂਟ ਹੈ, ਜਿਹੜੀਆਂ ਵੀਡੀਓਜ਼ ਟੀਵੀ ਚੈਨਲਸ ਜਾਂ you want that S I T should take
ਸਾਰਾ ਕੁਝ ਮੂਹਰੇ ਆਇਆ ਹੋਇਆ। Why not? Why not? ਦੇਖੋ, ਗੱਲ ਇਹ ਆ ਕਿ ਐਸਆਈਟੀ ਕਾਹਦੇ ਲਈ ਬਣੀ ਹੈ? ਐਸਆਈਟੀ ਕੇਸ਼ਵ ਨੂੰ ਠੋਕਣ ਲਈ ਬਣੀ ਆ ਕਿ ਕੇ- ਕਟਾਰੂਚੱਕ ਦੇ ਖਿਲਾਫ ਐਕਸ਼ਨ ਲੈਣ ਲਈ ਬਣੀ ਹੈ? ਅਗਰ ਕਟਾਰੂਚੱਕ ਦੇ ਖਿਲਾਫ ਐਕਸ਼ਨ ਲੈਣ ਲਈ ਬਣੀ ਆ, ਤੇ ਫਿਰ ਕਟਾਰੂਚੱਕ ਨੂੰ ਬੁਲਾ ਕੇ ਉਹਦੀ ਉਹਨੂੰ ਵੀਡੀਓਜ਼ ਦਿਖਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰਨ। ਜੇ ਉਹ ਕਹਿੰਦਾ ਕਿ ਮੇਰੀ ਵੀਡੀਓ ਆ, ਜਿਹੜਾ ਕਿ ਭੱਜ ਨਹੀਂ ਸਕਦਾ, then he is got to be arrested there only, ਮੌਕੇ ਤੇ। ਕੇਸ਼ਵ ਨੂੰ ਤਾਂ ਹੁਣ ਕੇਸ਼ਵ ਨੂੰ ਪਹਿਲਾਂ ਲੱਭਣ ਲੱਗ ਗਏ ਨੇ। I am very dead sure, Keshav ਨੂੰ ਬੁਲਾਉਣ ਦਾ, ਐਸਆਈਟੀ ਬਣਾਉਣ ਦਾ ਮਕਸਦ ਕੇਵਲ ਤੇ ਕੇਵਲ ਇਹ ਹੈਗਾ ਕਿ ਕਿਸੇ ਤਰੀਕੇ ਨਾਲ ਉਸ ਮੁੰਡੇ ਨੂੰ ਕੈਪਚਰ ਕਰਕੇ ਪੰਜਾਬ ਪੁਲਿਸ ਆਪਣੇ ਅਹ, ਜਿਹੜਾ ਅਹ, ਖੇਮਾ ਵਾ, ਉਹਦੇ ਅੰਦਰ ਲੈ ਆਵੇ। ਤੇ ਫਿਰ ਤੁਹਾਨੂੰ ਪਤਾ ਵਾ ਕਿ ਗਰੀਬ ਆਦਮੀ ਨੂੰ ਜਦੋਂ ਤੁਸੀਂ ਇਦਾਂ ਲੈ ਆਓਗੇ, ਜੋ ਮਰਜ਼ੀ ਕਹਵਾ ਲਓ ਯਾਰ, ਚੰਗੇ ਚੰਗੇ ਬੰਦਿਆਂ ਤੋਂ ਕਹਵਾ ਲੈਂਦੇ ਨੇ, ਫਿਰ ਉਲਟੀ ਸਟੇਟਮੈਂਟ ਦਵਾ ਲੈਣਗੇ ਕਿ ਕਿਸੇ ਅਸ਼ੋਕ ਕੁਮਾਰ ਨੇ ਸਾਨੂੰ ਚੱਕਿਆ, ਫਿਰ ਉਹਨੇ ਪੈਸੇ।
ਖਹਿਰਾ ਸਾਹਿਬ, ਵੀਡੀਓ ਤੇ ਫਿਰ ਵੀ ਨਹੀਂ ਝੁਠਲਾ ਸਕਦੇ ਜਿਹੜੀ ਤੁਸੀਂ ਦੇਖ
ਖਹਿਰਾ ਸਾਹਿਬ, ਉਸ ਲੜਕੇ ਨਾਲ ਬਾਰਾਂ ਸਾਲ ਤੋਂ ਇਨਾਸ ਹੋ ਰਿਹਾ, ਬਾਰਾਂ ਸਾਲ ਅੱਜ ਵੀ ਕਿਉਂ ਮੁੱਦਾ ਉੱਠਿਆ?
ਹਾਂਜੀ। ਭੈਣ ਜੀ, ਤੁਹਾਨੂੰ ਮੈਂ ਅੱਜ ਅੱਜ ਫਰਜ਼ ਕਰੋ ਤੁਸੀਂ ਬਾਰਾਂ ਸਾਲ ਪਹਿਲਾਂ ਕੁਝ ਕਰ ਅ, ਕਿਸੇ ਬਾਰੇ ਜਾਣ ਨਹੀਂ ਸੀ ਜਾਣਦੇ, ਤੁਹਾਨੂੰ ਅੱਜ ਕੋਈ ਚੀਜ਼ ਪਬਲਿਕ ਡੋਮੇਨ ਚ ਆਉਂਦੀ ਆ, ਤੁਸੀਂ ਅੱਜ ਐਕਟ ਕਰੋਗੇ ਕਿ ਬਾਰਾਂ ਸਾਲ ਪਹਿਲਾਂ ਕਰ ਲਓਗੇ? ਤੂੰ ਭਵਿੱਖਬਾਣੀ ਕਿੱਦਾਂ ਕਰ ਸਕਦੇ ਤੁਸੀਂ?
ਲੜਕੇ ਨਾਲ ਬਾਰਾਂ ਸਾਲ ਤੋਂ ਬਦਕਾਰੀ।
ਉਹ ਵੀ ਮੇਰਾ ਥੋੜਾ ਕਸੂਰ ਹੈ ਜੀ, ਲੜਕੇ ਨੇ ਜਦੋਂ ਸੋ- ਸਮਝਿਆ ਬੋਲਣਾ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਇੰਨਾ ਕੁਝ ਹੋ ਗਿਆ, ਪੂਰੇ ਐਵੀਡੈਂਸ ਚਲੇ ਗਏ, ਇਹਦਾ ਮਤਲਬ ਗਵਰਨਰ ਦੇ ਕਹੇ ਦਾ ਕੋਈ ਅਸਰ ਨਹੀਂ, ਪਹਿਲਾ ਸਵਾਲ।
ਦੂਜੀ ਐਫ I R ਹੋਈ ਹੈ ਤੁਹਾਡੇ ਤੇ।
ਦੂਜਾ ਸਵਾਲ ਇਹ ਕਿ ਜੇ ਡੀਜੀਪੀ ਨੇ ਕੀਤਾ, ਉਸ ਦਾ ਵੀ ਕੋਈ ਅਸਰ ਨਹੀਂ। ਤੀਜਾ ਸਵਾਲ ਇਹ ਹੈ ਕਿ ਇੰਨਾ ਕੁਝ ਹੋ ਗਿਆ,
ਇੰਨੇ ਸਵਾਲ ਨਾ ਪੁੱਛੋ, ਯਾਦ ਨਹੀਂ ਰਹਿਣੇ। ਪਹਿਲੇ ਸਵਾਲ ਦਾ ਜਵਾਬ ਲੈ ਲਓ। ਗਵਰਨਰ ਦਾ ਕਨਸਟੀਟਿਊਸ਼ਨਲ ਹੈਡ ਆ। Governor can only recommend. Governor is not running the state. He is not in a executive order uh, uh, passing executive orders position. ਇਹ ਤਾਂ ਹੁਣ ਇਹਨਾਂ ਦੀ ਬੇਸ਼ਰਮੀ ਆ ਕਿ ਗਵਰਨਰ ਨੂੰ ਅਹ, ਦੀ ਚਿੱਠੀ ਦਾ ਜਵਾਬ ਨਹੀਂ ਦੇ ਰਹੇ, ਉਹਦੀ ਗੱਲ ਨਹੀਂ ਸੁਣ ਰਹੇ ਹੈਗੇ। ਐਸਆਈਟੀ ਜਿਹੜੀ ਬਣਾਈ ਆ, ਉਹਨਾਂ ਨੇ ਗਵਰਨਰ ਦੇ ਚਿੱਠੀ ਦੇ ਉੱਤੇ ਹੀ ਬਣਾਈ ਆ ਬੇਸਿਕਲੀ। ਪਰ ਐਸਆਈਟੀ ਜਿਹੜੀ ਕੰਮ ਐਸਆਈਟੀ ਆ, it is all actually ਉਹ ਸਾਰੇ ਸਕੈਂਡਲ ਨੂੰ ਐਸਆਈਟੀ, ਮੈਂ ਦੱਸ ਦਿੱਤਾ, ਸਪੋਰਟ ਇਨ ਟਰਬਲ, ਇਹ ਮੈਕੈਨਿਜ਼ਮ ਅਡਾਪਟਡ ਹੈਗਾ ਵਾ। ਇਹ ਉਹਨੂੰ ਬਚਾਉਣ ਵਾਸਤੇ ਐਸਆਈਟੀ ਬਣਾਈ ਗਈ ਆ। ਅਸੀਂ ਆਪਣੀ ਪਾਰਟੀ ਵੱਲੋਂ ਪਹਿਲਾਂ ਕਹਿ ਚੁੱਕਾ, ਇਹਨੂੰ ਰੱਦ ਕਰ ਚੁੱਕੇ ਅਸੀਂ। We do not have faith in this S I T. It has to be a judicial inquiry monitored by the High Court judge. ਪਰ ਉਹ ਤੋਂ ਪਹਿਲਾਂ ਕਿ ਇਹ- ਇਹਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਤੇ ਕਟਾਰੂਚੱਕ ਨੂੰ ਕੱਢਣਾ ਚਾਹੀਦਾ, ਜੇ ਇਹਨਾਂ ਵਿੱਚ ਕੋਈ ਮਾੜੀ ਮੋਟੀ ਨੈਤਿਕਤਾ ਬਚੀ ਆ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।